ਉਹ ਕਰੇ ਅਸੀਂ ਕਦਮ ਚੁੱਕੇ ਐ ਅਸੀਂ ਉਹਦੀਆਂ ਸਜ਼ਾ ਵੀ ਪੂਰੀ ਕਰ ਲਈਆਂ ਜੇ ਕੋਈ ਇਥੇ ਕਤਲ ਦੀ ਸਜ਼ਾ ਉਮਰ ਕੈਦ ਹੈ ਉਮਰ ਕੈਦ ਜੋ ਆਪਣੇ ਪੰਜਾਬ 'ਚ ਹੈ 15 ਸਾਲ ਹੈ ਇਥੇ ਤਾਂ 28 ਸਾਲ ਹੋ ਗਏ ਰਾਜੀਵ ગાંધી ਦੇ ਕਾਤਲ ਉਹ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸੀ ਉਹਨੂੰ ਤਾਂ ਛੱਡ ਦਿੱਤਾ ਜਾਂਦਾ ਤੇ ਇਥੇ ਜਿਨ੍ਹਾਂ ਨੇ ਸਜ਼ਾ ਕੱਟ ਲਈ ਸਰ ਅਮਰਿਤ ਸ਼ਾਲ ਦੇ ਬਿਆਨ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਜਿਸ ਟੈਕਰ ਮੰਦੀ ਸੀਗਾ ਬਾਰੇ ਦਾ ਦੇਖੋ ਜਿਹੜਾ ਬਿਆਨ ਦਿੱਤਾ ਗਿਆ ਮੈਂ ਉਹਦੇ ਬਾਰੇ ਕਰਨਾ ਚਾਹਣਾ ਹੈ ਕਾਨੂੰਨ ਆਹ ਕਹਿੰਦਾ ਹੈ ਕਿ ਜੇ ਕਿਸੇ ਦਾ ਹੁਣ ਦਿੱਲੀ ਚ ਕਤਲਿਆਮ ਹੋਏ 84 ਦੇ ਅੰਦਰ ਕਤਲਿਆਮ ਹੋ ਕਾਨੂੰਨ ਕੀ ਕਹਿੰਦਾ ਹੈ ਕਿ ਉਹ ਦੋਸ਼ੀਆਂ ਨੂੰ ਫੜਿਆ ਜਾਏ ਤੇ ਦੋਸ਼ੀਆਂ ਨੂੰ ਅੰਦਰ ਕੀਤਾ ਜਾਏ ਲੱਖਾਂ ਲੋਕ ਮਾਰੇ ਗਏ ਹਲੇ ਤੱਕ ਕੋਈ ਵੀ ਬੰਦਾ ਫੜਿਆ ਨਹੀਂ ਗਿਆ ਹਰ ਰੋਜ਼ ਐਜੇ ਘਟਨਾ ਹੋ ਰਹੀਆਂ ਆਪਣੇ ਗੁਰੂ ਘਰਾਂ ਤੇ ਹਮਲੇ ਹੋ ਰਹੇ ਆ ਜਿਹੜੀ ਆ ਗੱਲ ਕਰ ਰਹੇ ਅਸੀਂ ਕਰ ਰਹੇ ਆ ਅਸੀਂ ਇਨਸਾਫ ਦੀ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਆ ਜਿਨ੍ਹਾਂ ਨੇ ਉਸ ਸਮੇਂ ਚ ਆ ਕੇ ਇਮੋਸ਼ਨਲ ਹੋ ਕੇ ਲੋਕਾਂ ਨੇ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਹਜ਼ਾਰਾਂ ਲੱਖਾਂ ਭੈਣ ਭਰਾਵਾਂ ਤੇ ਨੂੰ ਕਤਲ ਕੀਤਾ ਗਿਆ ਆਪਣੇ ਆਪਣੇ ਪਿਓ ਮਾਂ ਸਾਹਮਣੇ ਮਾਰੇ ਗਏ ਉਹਨਾਂ ਚ ਇੱਕ ਮੋਸ਼ਨ ਜਾਗੇ ਜਦ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਤਾਂ ਮੋਸ਼ਨ ਤੇ ਜਾਗ ਨਹੀਂ ਜਗਨੇ ਤਾਂ ਜਦੋਂ ਮੋਸ਼ਨ ਜਾਗ ਗਏ ਤੇ ਲੋਕਾਂ ਨੇ ਕਦਮ ਚੁੱਕੇ ਉਹ ਜਿਹੇ ਲੋਕ ਹੈ ਉਹ ਕਹਿ ਰਹੇ ਆ ਅਸੀਂ ਕਦਮ ਚੁੱਕੇ ਐ ਅਸੀਂ ਉਹਦੀਆਂ ਸਜ਼ਾ ਵੀ ਪੂਰੀ ਕਰ ਲਈਆਂ ਜੇ ਕੋਈ ਇਥੇ ਕਤਲ ਦੀ ਸਜ਼ਾ ਉਮਰ ਕੈਦ ਹੈ ਉਮਰ ਕੈਦ ਜੋ ਆਪਣੇ ਪੰਜਾਬ ਚ ਹੈ 15 ਸਾਲ ਹੈ ਇਥੇ ਤਾਂ 28 ਸਾਲ ਹੋ ਗਏ ਸੋਕ ਆਤ ਆਪਣਾ ਇਨਸਾਫ ਦੀ ਗੱਲ ਕਰ ਰਹੇ ਅਸੀਂ ਅਸੀਂ ਜੋ ਗੱਲ ਕਰ ਰਹੇ ਹਾਂ ਅਸੀਂ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹਾਂ ਸਾਬ ਦੀ ਗੱਲ ਕਰ ਰਹੇ ਹਾਂ ਭਾਵ ਐਨ ਕੌਮ ਦੀ ਭਾਵਨਾ ਦੀ ਕੰਮ ਕਰ ਰਹੇ ਐ ਨਹੀਂ ਹੋ ਸਕਦਾ ਕਿ ਇੰਦਰਾ ਆਪਣਾ ਰਾਜੀਵ ગાંધી ਦੇ ਕਾਤਲ ਉਹ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸੀ ਉਹਨੂੰ ਤਾਂ ਛੱਡ ਦਿੱਤਾ ਜਾਂਦਾ ਤੇ ਇੱਥੇ ਜਿਨ੍ਹਾਂ ਨੇ ਸਜ਼ਾ ਕੱਟ ਲਈ ਜਿਨ੍ਹਾਂ ਨੇ 28-22 ਸਾਲ ਦੀ ਸਜ਼ਾ ਕੱਟ ਲਈ ਕਾਲ ਕੋਠੀ ਇੱਥੇ ਉਹਨਾਂ ਨੂੰ ਨਹੀਂ ਕੀਤਾ ਸੋ ਐਸ ਕਰਕੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਕਿ ਇਹ ਭਾਵਨਾ ਨੂੰ ਸਭ ਕੌਮ ਦੀ ਸਮਝਣ ਤੇ ਭਾਵਨਾ ਨੂੰ ਸਮਝ ਕੇ ਹੀ ਫੈਸਲਾ ਲਿੱਤਾ ਜਾਏ ਫੋਰ ਐਗਜ਼ਾਮਪਲ ਮੈਂ ਦੱਸਾਂ ਕਈ ਬਾਰ ਆਪਾਂ ਨੈਸ਼ਨਲ ਹਾਈਵੇ ਬਲਾਕ ਕਰ ਲਨੇ ਆ नेशनल हैविंग लोकी मोशंस ਆ ਜਾਂਦੇ ਕੋਈ ਹਾਦਸਾ ਹੁੰਦਾ ਨੈਸ਼ਨਲ ਹਾਈਪਰ ਬਲੌਕ ਕਰ ਲੈਂਦੇ ਆ ਬਲੌਕ ਕਰਨ ਦਾ ਮਤਲਬ ਤੁਸੀਂ ਉਹਦੇ ਪਰਚਾ ਹੋਊਗਾ ਆਪਾਂ ਪਰਚਾ ਨਹੀਂ ਦਿੰਦੇ ਸਰਕਾਰ ਨਹੀਂ ਦਿੰਦੀ ਪਰਚਾ ਕਿਉਂ ਉਹ ਦੇਖਦੇ ਆ ਕਿ ਹਾਲਾਤ ਦੇਖਦੇ ਆ ਕਿ ਆ ਮੋਸ਼ਨਸ ਕਰਕੇ ਹੋਇਆ ਐ ਇਸ ਕਰਕੇ ਉਹ ਨਹੀਂ ਦਿੰਦੇ ਤੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਨੂੰ ਕਿ ਸਿੱਖ ਕੌਮ ਦੀ ਭਾਵਨਾ ਸਮਝ ਕੇ ਫੈਸਲਾ ਕਰੇ ਪਰ ਹੁਣ ਤਾਂ ਕਾਲੀ ਦਾ ਕੋਈ ਥੱਲੇ ਕਮੇਟੀ ਬਣੀ ਐ ਜੀ ਉਹ ਆਪਣੇ ਜੋ ਕਮੇਟੀ ਫੈਸਲਾ ਕਰਦੀ ਰਹੂਗੀ ਸਹੀ ਟਾਈਮ ਤੇ ਜੋ ਉਹ ਇਸ طرف ਫੈਸਲਾ ਕਰੂਗੀ ਜਾਂ ਜੋ ਕਦੇਸ਼ ਦੇਊਗੀ ਅਸੀਂ ਉਹਦੇ ਤੇ